ਸੋ private ਸਕੂਲਾਂ ਦੇ ਵਿੱਚ ਜੋ ਫੀਸਾਂ ਆਪਣੀ ਮਰਜ਼ੀ ਦੇ ਨਾਲ ਵਧਾਈਆਂ ਜਾਂਦੀਆਂ ਸੀ, ਉਸ ਨੂੰ ਲੈ ਕੇ ਮਾਪੇ ਬੇਹੱਦ ਜ਼ਿਆਦਾ ਚਿੰਤਿਤ ਹੋ ਗਏ ਸੀ। ਮਾਪਿਆਂ ਦੀ ਜੇਬ ਦੇ ਉੱਤੇ ਵੀ ਭਾਰੀ ਅਸਰ ਪੈਂਦਾ ਸੀ, ਕਿਉਂਕਿ ਬੱਚਿਆਂ ਨੂੰ ਪੜ੍ਹਾਉਣਾ ਤਾਂ ਹੈ, ਪਰ ਜੇਕਰ ਪ੍ਰਾਈਵੇਟ ਸਕੂਲ ਇਸ ਕਦਰ ਫੀਸਾਂ ਵਧਾਉਣਗੇ ਤਾਂ ਕਿਤੇ ਨਾ ਕਿਤੇ ਮਾਪਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤਾਂ ਦੱਸ ਦਈਏ ਕਿ ਹੁਣ ਪ੍ਰਾਈਵੇਟ ਸਕੂਲ ਆਪਣੀਆਂ ਫੀਸਾਂ ਦੇ ਵਿੱਚ ਮਨਮਾਨੀ ਨਹੀਂ ਕਰ ਸਕਦੇ, ਫੀਸਾਂ ਨੂੰ ਨਹੀਂ ਵਧਾ ਸਕਦੇ, ਕਿਉਂਕਿ ਆਪਣੀ ਮਰਜ਼ੀ ਦੇ ਨਾਲ ਇਹ ਫੀਸਾਂ ਵਧਾ ਦਿੰਦੇ ਸੀ ਤੇ ਫੀਸਾਂ ਦੇ ਵਿੱਚ ਬਦਲਾਵ ਕਰ ਦਿੱਤਾ ਗਿਆ ਸੀ। ਤਾਂ ਬਿਲਕੁਲ ਦੱਸ ਦਈਏ ਕਿ ਦਿੱਲੀ ਦੇ ਵਿੱਚ ਹੁਣ ਸਕੂਲ ਫੀਸ ਐਕਟ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਤਾਂ ਬਿਲਕੁਲ ਦੱਸ ਦਈਏ ਕਿ ਇਸ ਐਕਟ ਨੂੰ ਹੈ ਜਿਹੜੀ ਕੈਬਨਿਟ ਮੀਟਿੰਗ ਦੇ ਵਿੱਚ ਮਨਜ਼ੂਰੀ ਮਿਲ ਗਈ ਹੈ। ਤਾਂ ਬਿਲਕੁਲ ਕੁਝ ਸਮੇਂ ਦੇ ਵਿੱਚ ਸਿੱਖਿਆ ਮੰਤਰੀ ਹੈ ਜਿਹੜੇ ਪ੍ਰੈਸ ਕਾਨਫਰੰਸ ਕਰ ਸਕਦੇ ਨੇ ਤੇ ਪੂਰੀ ਜਾਣਕਾਰੀ ਦੇ ਦੇਣਗੇ। ਤਾਂ ਬਿਲਕੁਲ ਸਕੂਲੀ ਫੀਸ ਨੂੰ ਦਿੱਲੀ ਦੇ ਸਕੂਲਾਂ ਦੇ ਵਿੱਚ ਨਿਰਧਾਰਿਤ ਕੀਤਾ ਗਿਆ। ਤਾਂ ਬਿਲਕੁਲ ਇੱਕ ਫੀਸ ਲਿਮਿਟ ਤੋਂ ਅੱਗੇ ਹੁਣ ਉਹ ਆਪਣੀ ਫੀਸ ਦੇ ਵਿੱਚ ਚੇਂਜ ਨਹੀਂ ਲੈ ਕੇ ਆ ਸਕਦੇ, ਬਦਲਾਵ ਨਹੀਂ ਲੈ ਕੇ ਆ ਸਕਦੇ, ਫੀਸਾਂ ਨੂੰ ਵਧਾ ਨਹੀਂ ਸਕਦੇ। ਕਿਤੇ ਨਾ ਕਿਤੇ ਇਹ ਜਿਹੜਾ ਰੂਲ ਹੈ ਸਿਰਫ ਦਿੱਲੀ ਦੇ ਵਿੱਚ ਨਹੀਂ ਸਗੋਂ ਪੰਜਾਬ ਭਰ ਦੇ ਵਿੱਚ ਵੀ ਹੋਣਾ ਚਾਹੀਦਾ। ਸੋ ਸੰਬੰਧੀ ਤੁਸੀਂ ਕੀ ਸੋਚਦੇ ਹੋ? ਆਪਣੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸਿਓ।